ਲਓ ਜੀ, ਬੰਦ ਰਹੇ ਆ।
ਸਾਹਿਬ, ਕੰਪਿਊਟਰ ਨਹੀਂ ਚੱਲੇ ਸਰ। ਚਲੋ ਠੀਕ, ਹੁਣ ਇਸ ਵੇਲੇ ਸੋਮਵਾਰ ਨਾ ਰਸ਼ ਕਾਫੀ ਹੈ।
ਲਓ ਜੀ, ਤੇ ਚੰਗਾ ਅੰਕਲ ਜੀ। ਇਹ ਦਵਾਈ ਲੈ ਲਈ ਆ ਤੇ ਹੁਣ ਚੱਲੇ ਆ ਆਪਣਾ ਏਬੀਸੀ ਦਵਾਈ ਲੈ ਕੇ ਹੁਣ ਚੱਲੇ ਆ ਜੀ ਦੂਸਰੇ ਹਸਪਤਾਲ। ਤੇ ਇੱਥੋਂ ਲੈਣੀ ਆਪਾਂ ਡੈਡੀ ਦੀ ਦਵਾਈ। ਮਹੀਨੇ ਬਾਅਦ ਤੁਹਾਨੂੰ ਪਤਾ ਹੀ ਹੈ, ਜਿੱਦਾਂ ਸਾਨੂੰ ਆਉਣਾ ਹੀ ਪੈਂਦਾ। ਕੋਈ ਟੈਨਸ਼ਨ ਨਹੀਂ, ਕਿੱਥੇ ਤੁਰੇ ਫਿਰਦੇ, ਬਸ ਦੂਰੋਂ ਆਵੇ ਕੋਈ ਜਾਂ ਮਾੜਾ ਹਾਲ ਲੋਕਾਂ ਦਾ। ਲਾਈਟਾਂ ਤੇ ਖੜੇ ਭਾਈ, ਲਾਈਟਾਂ ਬਹੁਤ ਸ਼ਹਿਰ ਦੇ ਵਿੱਚ, ਜਲੰਧਰ ਸ਼ਹਿਰ। ਬਹੁਤ ਤਰੱਕੀ ਕੀਤੀ ਸ਼ਹਿਰ ਨੇ, ਹਰੇਕ ਚੀਜ਼ ਆ ਇੱਥੇ। ਲਓ ਜੀ, ਦਵਾਈ ਲੈ ਕੇ ਹੁਣ ਚੱਲੇ ਵਾਪਸ। ਰਸ਼ ਬਹੁਤ ਜ਼ਿਆਦਾ ਸੀ, ਤਿੰਨ ਵੱਜ ਗਏ ਆ। ਦੋ ਵਜੇ ਵਾਰੀ ਆਈ, ਕਰਦੇ ਕਰਾਉਂਦੇ ਆ ਦਵਾਈ ਦਵਾਈ ਲੈਂਦੇ ਆ, ਢਾਈ ਵੱਜ ਤਿੰਨ ਹੀ ਵੱਜ ਗਏ, ਢਾਈ ਤਿੰਨ। ਤੇ ਹੁਣ ਫੜਾਂਗੇ ਰੋਡ ਇੱਥੋਂ ਆਪਾਂ। ਜਿਹੜੀ ਮੇਨ ਹਾਈਵੇ ਤੇ ਚੜ੍ਹਦਾ ਉਹ ਤਾਂ ਦੇਖੇਗਾ। ਡਾਕਟਰ ਹੀ ਸਹੀ ਸਲਾਹ ਦਿੰਦਾ, ਬਾਕੀ ਵਾਂਗੂ ਨਹੀਂ, ਬਾਕੀ ਤਾਂ ਕੋਈ ਦੱਸਦੇ ਹੀ ਨਹੀਂ ਛੇਤੀ ਤੇ। ਇਹ ਡਾਕਟਰ ਇਹ ਗੱਲ ਨੂੰ ਚੰਗਾ ਬੰਦੇ ਨੂੰ ਸਲਾਹ ਸਹੀ ਦਿੰਦਾ ਹੈ।
ਉਹ ਗੱਲ ਸਕੈਨਿੰਗ ਵੀ ਕਰ ਹੀ ਸਕਦਾ ਸੀ ਪੰਦਰਾਂ ਸੌ ਪੰਦਰਾਂ ਸੋਲਾਂ ਸੌ
ਆ ਪੈਸੇ ਲਵਾ ਲੈਣੇ ਤੇਰੇ ਨੇ, ਖਰਚਾ ਹੀ ਕਰਾਉਣਾ ਇਹਨੇ।
ਦੇਣਾ।
ਤੇ ਖਰਚਾ ਬਚ ਗਿਆ ਤੇਰਾ।
ਹੁਣ ਉਹਦੇ ਉਹਦੇ 'ਚ ਵੀ ਉਹ ਕੁਛ।
ਇਹ ਕੋਈ ਹੋਣਾ ਉਹ 'ਚ ਵੀ।
ਨਾਲ ਕੋਈ ਐਫ I R ਹੋਵੇ ਤਾਂ ਉਹਦਾ ਪਤਾ ਲੱਗ
ਹਾਂ।
ਸਕੈਨਿੰਗ ਜਿਹੜੀ ਸਿੰਪਲ ਆ, ਉਹਦੇ 'ਚ ਇਹੋ ਕੁਛ ਹੀ ਹੋਣਾ। ਇਹ ਵੀ ਡਿਜੀਟਲ ਦੂਜਾ ਆ, ਡਿਜੀਟਲ ਐਕਸਰੇ। ਐਕਸਰੇ ਦੇ ਪੈਸੇ ਕਿੰਨੇ ਵਧਾ ਲਏ ਆ।
ਢਾਈ ਸੌ ਰੁਪਏ ਲੈਂਦੇ ਅੱਗੇ ਵੀ, ਹੁਣ ਵੀ ਉਨੇ ਹੀ ਆ। ਦੋ ਕੀਤੇ ਆ ਤੇਰੇ, ਦੋਵਾਂ ਦੇ ਇੰਨੇ ਬਣਨੇ ਆ।
ਉਹਦੇ
ਪਰ ਮੇਰੇ ਨਹੀਂ ਇੰਨੇ ਲਏ ਇਹਨਾਂ ਨੇ, ਮੇਰੇ ਵੀ ਦੋ ਹੋਏ ਆ ਕਰੀ। ਚਲੋ, ਦਵਾਈ ਲੈ ਲਈ ਆ ਮੇਰੀ ਵੀ ਤੇ ਡੈਡੀ ਨੇ ਵੀ, ਤੇ ਮਹੀਨੇ ਬਾਅਦ ਫਿਰ ਮਹੀਨੇ ਬਾਅਦ ਆਉਣਾ ਹੀ ਪੈਂਦਾ। ਉਹ ਜਿੰਨਾ ਚਿਰ ਦਵਾਈ ਖਾਈ ਜਾਂਦੇ ਉਨਾ ਚਿਰ ਆਰਾਮ ਰਹਿੰਦਾ, ਜਦੋਂ ਛੱਡ ਦਈਦੀ ਫੇਰ ਉੱਦਾਂ ਹੋ ਜਾਂਦਾ। ਇਸ ਕਰਕੇ ਦਵਾਈ ਡੈਡੀ ਨੂੰ ਖਾਣੀ ਪੈਂਦੀ। ਚਲ ਮੇਰੀ ਘਟ ਗਈ ਆ, ਹੌਲੀ ਹੌਲੀ ਕਰਕੇ ਆਪ ਛੱਡ ਦਾਂਗੇ, ਇੱਕਦਮ ਛੱਡ ਨਹੀਂ ਹੋਣੀ।
ਉਹ ਤਿੰਨ ਚਾਰ ਦੋ ਤਿੰਨ ਚਾਰ ਮਹੀਨੇ ਕਹਿੰਦਾ।
ਉਹ ਤਿੰਨ ਚਾਰ ਮਹੀਨੇ ਖਾਣੀ ਪੈਣੀ ਕਹਿੰਦਾ।
ਇਹ ਕੀ ਕਰਦਾ ਜੀ ਫਿਰ?
ਲਓ ਜੀ, ਪਹੁੰਚ ਗਏ ਘਰੇ। ਘਰ ਸਵੇਰ ਦਾ ਹੀ ਬੱਦਲ ਹੋਇਆ ਪਿਆ ਤੇ ਮੌਸਮ ਠੀਕ ਆ, ਠੰਡਾ। ਕੀ ਕੱਢ ਲਿਆ ਵਿੱਚ ਹੀ ਪਈਆਂ ਤੇ ਹੁਣ ਆਏ ਘਰੇ। ਚਲੋ ਠੀਕ ਹੈ ਜੀ, ਮੈਂ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।